ਡੀਏ ਦੀਆਂ ਕਿਸ਼ਤਾਂ ਦੀ, ਇੱਕ ਪਾਸੇ ਕੇਂਦਰ ਸਰਕਾਰ ਡੀਏ ਪਚਵੰਜਾ ਪਰਸੈਂਟ ਆ, ਹੁਣ ਕਹਿੰਦੇ ਵੀ ਤਿੰਨ ਪਰਸੈਂਟ ਹੋਰ ਵੱਧ ਗਿਆ। ਚਲੋ ਪਚਵੰਜਾ ਦੀ ਆਪਾਂ ਗੱਲ ਕਰੀਏ, ਉਹ ਲਾਗੂ ਨਹੀਂ ਹੋਇਆ। ਘੱਟੋ ਘੱਟ ਇਹ ਤੇਰਾਂ ਪਰਸੈਂਟ ਦਾ ਫਰਕ ਆ। ਪੰਜਾਬ ਦੇ ਮੁਲਾਜ਼ਮ ਡੀਏ ਬਿਆਲੀ ਪਰਸੈਂਟ ਆ। ਜਿਹੜੀ ਸਾਨੂੰ ਸਰਕਾਰ ਡੀਏ ਕੇਂਦਰ ਸਰਕਾਰ ਦੇ ਬਰਾਬਰ ਨਹੀਂ ਦੇ ਸਕਦੀ, ਤਾਂ ਅਸੀਂ ਕੀ ਉਹ ਤੋਂ ਆਸ ਕਰਦੇ ਹਾਂ ਵੀ ਸਾਨੂੰ ਪੇ ਕਮਿਸ਼ਨ ਦਾ ਏਰੀਅਰ ਦੇ ਦੂਗੀ? ਹਾਲਾਤ ਚਾਹੇ ਪੰਜਾਬ ਸਰਕਾਰ ਆ, ਚਾਹੇ ਬਿਜਲੀ ਮੈਨੇਜਮੈਂਟ ਆ ਜਾਂ ਬਿਜਲੀ ਦੇ ਸਰਪੰਚ ਆ ਚੁੱਕੇ ਆ। ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮਾਂ ਲਈ ਜੋ ਅਜੇ ਤੱਕ ਪੁਰਾਣੀ ਪੈਨਸ਼ਨ ਜਿਹੜੀ ਉੱਨੀ ਸੌ ਬਹੱਤਰ ਅਨੁਸਾਰ ਬਹਾਲ ਨਹੀਂ ਹੋਈ। ਦੂਜੇ ਪਾਸੇ ਆਪਾਂ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਦੀ ਗੱਲ ਕਰੀਏ ਮੁਲਾਜ਼ਮਾਂ ਦੀ, ਹਾਲਾਂਕਿ ਵਿੱਤ ਮੰਤਰੀ ਆਰ ਪਰ ਕਹਿਣਾ ਵਾ ਵੀ ਇਹ ਮੰਗ ਸਹੀ ਆ ਬਿਲਕੁਲ। ਜਿਹੜੇ ਸੋਲਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਉਹਨਾਂ ਦੀ ਪੰਦਰਾਂ ਹਜ਼ਾਰ ਰੁਪਏ ਤਨਖਾਹ ਵੱਧ ਆ ਮਹੀਨੇ ਦੀ, ਹੋ ਸਕਦਾ ਇੱਦੀ ਵੱਧ ਹੋਵੇ ਕਿਸੇ ਦੀ। ਯਾਨੀ ਕਿ ਸਾਡੇ ਜਿਹੜੇ ਐਲਡੀਸੀ ਆ ਥਰਮਲ ਦੇ ਵਿੱਚ ਜਾਂ ਜੇਪੀ ਆ, ਉਹਨਾਂ ਦਾ ਪੰਦਰਾਂ ਪੰਦਰਾਂ ਜਾਂ ਏਐਲਐਮ ਆ, ਪੰਦਰਾਂ ਪੰਦਰਾਂ ਹਜ਼ਾਰ ਰੁਪਏ ਮਹੀਨੇ ਦਾ ਫਰਕ ਪੈਂਦਾ। ਜਿਹੜੇ ਸੋਲਾਂ ਸੱਤ ਵੀਹ ਵਾਲੇ ਨੇ ਮੁਲਾਜ਼ਮ ਆ, ਉਹਨਾਂ ਦੀ ਪੰਦਰਾਂ ਹਜ਼ਾਰ ਤਨਖਾਹ ਵੱਧ ਆ। ਜਿਹੜੇ ਸਤਾਰਾਂ ਸੱਤ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਆ, ਤੇ ਉਹਨਾਂ ਦੀ ਪੰਦਰਾਂ ਹਜ਼ਾਰ ਰੁਪਇਆ ਘੱਟ ਗਿਆ ਤਨਖਾਹ। ਹਾਲਾਂਕਿ ਸਰਕਾਰ ਮੰਨੀ ਸੀ, ਪਰ ਇਹ ਲਾਗੂ ਨਹੀਂ ਕਰ ਰਹੀ। ਦੂਜੇ ਪਾਸੇ ਆਪਾਂ ਗੱਲ ਕਰੀਏ ਡੀਏ ਦੀਆਂ ਕਿਸ਼ਤਾਂ ਦੀ, ਇੱਕ ਪਾਸੇ ਕੇਂਦਰ ਸਰਕਾਰ ਡੀਏ ਪਚਵੰਜਾ ਪਰਸੈਂਟ ਆ, ਹੁਣ ਕਹਿੰਦੇ ਵੀ ਤਿੰਨ ਪਰਸੈਂਟ ਹੋਰ ਵੱਧ ਗਿਆ। ਚਲੋ ਪਚਵੰਜਾ ਦੀ ਆਪਾਂ ਗੱਲ ਕਰੀਏ, ਉਹ ਲਾਗੂ ਨਹੀਂ ਹੋਇਆ। ਕੀ ਉਹ ਤੋਂ ਆਸ ਕਰਦੇ ਆ ਵੀ ਸਾਨੂੰ ਪੇ ਕਮਿਸ਼ਨ ਦਾ ਏਰੀਅਰ ਦੇ ਦੂਗੀ? ਹਾਲਾਤ ਚਾਹੇ ਪੰਜਾਬ ਸਰਕਾਰ ਆ, ਚਾਹੇ ਬਿਜਲੀ ਮੈਨੇਜਮੈਂਟ ਆ ਜਾਂ ਬਿਜਲੀ ਦੇ ਸਰਪੰਚ ਈਟੂ ਆ, ਹਾਲਾਤ ਦੋਨਾਂ ਦੇ ਇੱਕੋ ਜਿਹੇ ਆ, ਜਮਾਂ ਸੇਮ ਹਾਲਾਤ ਆ। ਮੀਟਿੰਗ ਬੁਲਾ ਲੈਂਦੇ ਆ, ਚਾਹ ਪਿਲਾ ਦਿੰਦੇ ਆ, ਬਿਸਕੁਟ ਖਿਲਾ ਦਿੰਦੇ ਆ, ਸਹਿਮਤੀਆਂ ਬਣ ਜਾਂਦੀਆਂ ਨੇ, ਮੁੜ ਕੇ ਲਾਗੂ ਨਹੀਂ ਕਰਦੇ। ਏਦਾਂ ਇਹਨਾਂ ਨੇ ਕੰਪਿਊਟਰ ਅਧਿਆਪਕਾਂ ਨਾਲ ਕੀਤੀ ਗੱਲ। ਜਿਹੜੇ ਹੁਣ ਦੇ ਹਾਲਾਤ ਆਉਣ ਵਾਲੇ ਸਮੇਂ ਵਿੱਚ ਜੀ, ਇੱਕ ਤਾਂ ਇਹਨਾਂ ਨੇ ਕੱਚੇ ਕਾਮੇ ਇਕਾਨਵੇਂ ਤੋਂ ਬਾਹਰ ਭਰਤੀ ਸ਼ੁਰੂ ਕਰ ਲਏ ਸੀਗੇ। ਕੋਈ ਸਮਾਂ ਸੀਗਾ ਰੋਪੜ, ਮੈਂ ਸਤਾਸੀ ਦੀ ਗੱਲ ਦੱਸਾਂ ਵੀ ਸਤਾਸੀ ਵੇਲੇ ਸਾਡੇ ਬੀਐਸ ਸੈਣੀ ਹੁੰਦੇ ਸੀ ਪ੍ਰਧਾਨ ਰੋਪੜ। ਜਦੋਂ ਅਸੀਂ ਕਹਿੰਦੇ ਸੀ ਅਫਸਰਾਂ ਨੂੰ ਕੋਈ ਬੀਐਸ ਸੈਣੀ ਆ ਗਿਆ ਤਾਂ ਅਫਸਰ ਕੰਮ ਦੇ ਹੁੰਦੇ ਸੀ, ਕਿਉਂਕਿ ਮੁਲਾਜ਼ਮ ਇੱਕਾ ਵਾਰੀ ਸਾਡੇ ਬੋਰਡ ਦੇ ਮੁਲਾਜ਼ਮ ਹੁੰਦੇ ਸੀ। ਹੁਣ ਕੀ ਹੋ ਗਿਆ ਸਾਡੇ, ਆਪਾਂ ਤੁਹਾਨੂੰ ਰਾਤ ਦੀ ਹਾਲਾਤ ਦੱਸਦਾ ਮੈਂ ਰਾਤ ਦੇ ਹਾਲਾਤ। ਹਾਲਾਂਕਿ ਸਾਡੇ ਜਿਹੜੇ ਵੱਧ ਇਸ ਵਾਰੀ ਪਹਿਲੀ ਵਾਰ ਹੋਇਆ ਇਹ ਲਹਿਰਾ ਮੁਹੱਬਤ ਥਰਮਲ ਦੇ ਵਿੱਚ ਵੀ ਸਭ ਤੋਂ ਵੱਧ ਸਟ੍ਰਾਈਕ ਲਹਿਰਾ ਮੁਹੱਬਤ ਦੇ ਰਿਕਾਰਡ ਕਾਇਮ ਕੀਤਾ। ਪਿਛਲੀ ਗੱਲ ਕਰੀਏ ਆਪਾਂ, ਨੌ ਜੁਲਾਈ ਨੂੰ ਸਟ੍ਰਾਈਕ ਕੀਤੀ ਆ, ਸਾਡੇ ਦੇਸ਼ ਵਿਆਪੀ ਹੜਤਾਲ ਹੋਈ ਆਪਣੇ, ਇਹ ਸਭ ਨੂੰ ਪਤਾ। ਲਹਿਰਾ ਮੁਹੱਬਤ ਦੇ ਪਹਿਲੀ ਵਾਰ ਹੋਇਆ ਵੀ ਪੰਤਾਲੀ ਬੰਦੇ ਨੇ ਹੜਤਾਲ ਕੀਤੀ ਆ, ਜਾਂ ਇੱਕ ਜਾਂ ਦੋ ਬੰਦੇ ਦੇਸ਼ ਵਿਆਪੀ ਹੜਤਾਲ ਕਰਦੇ ਸੀ। ਇਸ ਵਾਰੀ ਅਸੀਂ ਨੂੰ ਸਾਨੂੰ ਹਫ਼ਤਾ ਹੋ ਗਿਆ ਲੱਗਿਆ ਸਾਨੂੰ, ਅਸੀਂ ਫਾਰਮ ਭਰ ਕੇ ਕੋਲੋਂ ਫਾਰਮ ਲੈ ਗਏ ਆ, ਮੁਲਾਜ਼ਮਾਂ ਦੀਆਂ ਹੱਥ ਜੋੜ ਕੇ ਬੇਨਤੀਆਂ ਕਰਕੇ ਅਸੀਂ ਫਾਰਮ ਭਰੇ। ਤੁਹਾਨੂੰ ਸੱਚੀ ਗੱਲ ਦੱਸੀ ਵੀ ਇਸ ਵਾਰੀ ਹੜਤਾਲ ਥਰਮਲ ਵਿੱਚ ਬਹੁਤ ਵੱਧ ਹੋ ਰਹੀ ਆ। ਆ ਸਾਡੇ ਐਮਐਸਯੂ ਦੇ ਆਗੂ ਬੈਠੇ ਆ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ। ਬਹੁਤ ਹੜਤਾਲ ਹੋ ਰਹੀ ਹੈ ਥਰਮਲ ਵਿੱਚ। ਆਮ ਤੌਰ ਤੇ ਸਾਰੇ ਪੰਜਾਬ ਦੀ ਹੜਤਾਲ ਬਹੁਤ ਹੈ ਇਸ ਵਾਰੀ। ਵੈਸੇ ਆਪਾਂ ਗਰੁੱਪਾਂ 'ਚ ਪਾਈ ਜਾਂਦੇ, ਅੰਗਰੇਜ਼ ਸਿੰਘ ਵੀ ਪਾਈ ਜਾਂਦੇ ਆ, ਆਪਣੇ ਗਿਆਨ ਸਿੰਘ ਵੀ ਪਾਈ ਜਾਂਦੇ ਆ, ਮੀਤ ਪ੍ਰਧਾਨ ਬੈਠੇ ਹੋ ਗੁਰਮੀਤ ਸਿੰਘ ਧੂੜਕੋਟ, ਵੀ ਹੜਤਾਲ ਇਸ ਵਾਰੀ ਬਹੁਤ ਜ਼ਿਆਦਾ ਹੋ ਰਹੀ ਆ। ਭਰਾਵੋ, ਜੇ ਆਪਣਾ ਏਕਾ ਰਿਹਾ, ਜਿਵੇਂ ਆਪਾਂ ਪਹਿਲਾਂ ਦਸ ਗਿਆਰਾਂ ਬਾਰਾਂ ਦਿਨ ਹੜਤਾਲ ਕੀਤੀ ਸੀ, ਆ ਦੋ ਤਿੰਨ ਚਾਰ ਮਹੀਨੇ ਹੋਏ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਉਦੋਂ ਆਪਾਂ ਨੂੰ ਕੋਈ ਨਾ ਕੋਈ ਆਪਾਂ ਪ੍ਰਾਪਤ ਕਰ ਲਿਆ ਸੀਗਾ। ਤੇ ਇਸ ਤਰ੍ਹਾਂ ਇਹ ਹੜਤਾਲ ਵੀ ਇਹ ਨਾ ਸੋਚੋ ਵੀ ਤਿੰਨ।
ਨਾਲ ਆ, ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ, ਆਪਣੇ ਸੰਘਰਸ਼ ਤੇ ਆਪਾਂ ਟੇਕ ਰੱਖੀਏ, ਸਮੇਂ ਦਾ ਖਿਆਲ ਰੱਖਦੇ ਹੋਏ ਦੋਸਤੋ ਆਪਾਂ ਦੋ ਚਾਰ ਨਾਅਰੇ ਲਾਵਾਂਗੇ। ਮੇਰੇ ਸਾਥੀ ਬੇਨਤੀ ਆ, ਅੱਜ ਭਾਵੇਂ ਆਪਣੇ ਸਾਥੀ ਘੱਟ ਆਏ ਨੇ, ਕੱਲ੍ਹ ਨੂੰ ਜਿਹੜੇ ਆਪਣੇ ਸਾਥੀ ਨਹੀਂ ਆਏ ਉਹਨਾਂ ਨੂੰ ਆਪਾਂ ਸੁਨੇਹਾ ਲਾਈਏ ਤੇ ਆਪਾਂ ਤਿੰਨ ਦਿਨ ਇਹ ਪ੍ਰੋਗਰਾਮ ਨੂੰ ਵਿਸ਼ਾਲ ਹੀ ਕਰਦੇ ਤੁਰੇ ਜਾਈਏ। ਇਸ ਕਰਕੇ ਦੋਸਤੋ ਆਪਾਂ ਦੋ ਚਾਰ ਨਾਅਰੇ ਲਾਵਾਂਗੇ। ਮੇਰੇ ਸਾਥੀ ਬੇਨਤੀ ਆ।